ਉਹ ਭਰਾਵਾ, ਅੱਜ ਫੇਰ ਆ ਗਈਆਂ ਕਿ ਮੁੰਡੇ ਨੂੰ ਵੀ ਲੈ ਆਈਆਂ?
ਕੀ ਹੋ ਰਿਹਾ ਵੇ ਭਾਈ ਤੇਰੇ ਕਾ
ਅੱਜ ਫੇਰ ਆ ਗਈਆਂ। ਮੈਂ ਰੋਜ਼ ਸਮਝਾਉਣਾ ਆ, ਤੁਸੀਂ ਡਰਦੀਆਂ ਨਹੀਂ ਜਮੀ।
ਕੀ ਹੋ ਰਿਹਾ?
ਸੌਰੀਓ, ਤੁਸੀਂ ਤਾਂ ਜਾੜਾ ਹੀ ਕਰ ਰੱਖਿਆਗਾ। ਆ ਪਾਲਕ ਦੀ, ਆ ਪਾਲਕ ਮਿੱਧ ਮਿੱਧ ਕੇ ਖੌਰੂ ਪਾਤਾ। ਕਿੱਧਰੋਂ ਲੈ ਆਈਆਂ ਮੁੰਡੇ ਨੂੰ ਤੁਸੀਂ? ਓ ਗੱਲ ਸੁਣ ਓਏ, ਤੂੰ ਸਿਆਣਾ ਮੇਣਾਗਾ ਕੰਜਰ ਦਾ, ਤੈਨੂੰ ਸ਼ਰਮ ਨਹੀਂ ਆਉਂਦੀ?
ਤੋੜਦਾ ਵੇ ਮੁੰਡੇ
ਮੂਲੀਆਂ ਪਟਾਈ ਜਾਂਦਾ ਕੋਲੇ ਖੜ ਕੇ।
ਸਾਡਾ ਮੁੰਡਾ ਤੇਰੀ ਦਾੜੀ ਪੱਟ ਦੂਗਾ, ਦਾੜੀ ਪੱਟ ਦੂਗਾ ਤੂੰ।
ਹਾਂ, ਦਾੜੀ ਮੇਰੇ ਹੈ ਹੀ ਨਹੀਂ ਗੀ, ਦਾੜੀ ਕੀ ਪੱਟ ਦੂੰ ਮੁੰਡਾ ਤੇਰਾ?
ਹਾਂ, ਤੂੰ ਚੁੱਪ ਕਰ ਜਾ।
ਕੋਈ ਨਾ ਯਾਰ, ਕੋਈ ਨਾ, ਕੋਈ ਨਾ, ਦੋ ਮੂਲੀਆਂ ਲੈ ਕੇ ਆਣੇ ਜਵਾਕ ਪਰੌਂਠੇ ਵਾਸਤੇ ਲੈ ਕੇ ਆਂਦੇ ਨੇਗੇ।
ਮੈਂ ਤੇਰੀ ਉਹ ਗੱਲ ਸੁਣ, ਜਵਾਕ ਜਵਾਕ ਆ ਤੂੰ?
ਵੇ ਸਾਡੇ ਨਿੱਕੇ ਨਿੱਕੇ ਜਵਾਕ ਨੇ ਉਹ ਸਕੂਲ ਜਾਂਦੇ ਆ।
ਐਡੇ ਐਡੇ ਜਵਾਕ ਨੇ ਸਾਡੇ।
ਆ ਜਾੜਾ ਕਰ ਰੱਖਿਆ ਇਹਨਾਂ ਨੇ, ਖੌਰੂ ਪਾ ਰੱਖਿਆ। ਮੈਂ ਉੱਥੇ ਜਾ ਕੇ ਖੜ ਜਾਣਾ ਮੁੜ ਕੇ ਨਾ ਇਹ ਕਿਸੇ ਗੱਲ ਤੇ ਨਹੀਂ ਆਉਂਦੀ ਆਹ ਮੋਟੀ ਜੀ,
ਕੋਈ ਨਾ,
ਨਾ ਉਹ ਮੰਨਦੀ ਆ। ਮੈਂ ਇਹਨਾਂ ਨੂੰ ਇੱਕ ਗੱਲ ਕਹੀ ਸੀਗੀ।
ਅਸੀਂ ਨੀ ਮੰਨਦੇ ਗੱਲ ਗੁੱਲ।
ਹਾਂ, ਉਹ ਭਰਾਵਾ ਹਟ ਜਾਓ ਕੰਜਰ ਦਾ, ਤੁਸੀਂ ਜਮੀ ਖੌਰੂ ਪਾ ਰੱਖਿਆ, ਹਟ
ਕੋਈ ਨਾ, ਚਾਰ ਮੂਲੀ।
ਪੱਟ ਲਓ, ਪੱਟ ਲਓ।
ਜਾਓ।
ਤੇ ਮੂਲੀਆਂ ਖਰਾਬ ਹੀ ਹੋਣਗੀਆਂ, ਇੱਥੇ ਕੀ ਗਾਹਾਂ ਹੋਊਗਾ?
ਉਹ ਭਰਾ ਮੈਨੂੰ ਗੱਲ ਸੁਣ, ਗੱਲ ਸੁਣ, ਗੱਲ ਹੱਥ ਪਾਵੇਂਗੀ ਮੂਲੀ ਨੂੰ ਸੋਚ ਸਮਝ ਕੇ ਪਾਈ ਹੱਥ।
ਬਸ ਨੂੰ ਤੁਰਦਾ ਰੱਖ।
ਹਾਂ, ਤੁਰਦਾ ਮੇਰੇ ਮੂਲੀ ਨਾ ਮਾਰਦੀ, ਮੈਂ ਤੈਨੂੰ ਪਹਿਲਾਂ ਮੇਰੀਆਂ ਮੂਲੀਆਂ ਸੱਟ ਇੱਥੇ।
ਨੀ ਰਾਜੂ, ਨੀ ਰਾਜੂ, ਬਣਾ ਲਈ ਇਹਨੂੰ ਸਰੋਂ ਜੀ ਚ ਸੱਟ ਲਾ।
ਹਾਂ, ਸੱਟੋ ਮੈਨੂੰ ਕਿਵੇਂ ਸੱਟੋਗੀਆਂ? ਥੱਬਾ ਮੂਲੀਆਂ ਦਾ ਪੱਟ ਲਿਆ ਸਹੁਰੀਓ ਤੁਸੀਂ।
ਚਾਰ ਤਾਂ ਮੂਲੀਆਂ ਥੱਬਾ ਹੈ।
ਹਾਂ, ਆ ਦੇ ਕੱਚੀਆਂ ਪੱਟੀ ਜਾਂਦੀ। ਸ਼ਰਮ ਮੰਨੋ ਕਿਤੇ, ਨਾ ਡਰਦੀਆਂ ਤੁਸੀਂ ਕਿਸੇ ਤੋਂ।
ਮੈਂ ਜੈਸੇ ਖਿੱਚ ਲਾ ਵਿਆ ਮੂਲੀ ਜੀ, ਖਿੱਚ ਲਾ ਫੜੀ ਸਾਰੀ।
ਉਹ ਤੈਨੂੰ ਸ਼ਰਮ ਮੰਨ ਮੁੰਡਿਆ, ਮੈਂ ਤੁਹਾਡੇ ਪਿੰਡ ਦਾ ਕਰਕੇ ਝੇਹ ਮਾਰਦੀ ਆ, ਨਹੀਂ ਮੈਂ ਉਹ ਕਰਾਂ ਤੁਹਾਡੇ ਨਾਲ। ਕੰਜਰ ਦੇ ਕੱਚੀਆਂ ਪੱਟ ਪੱਟ ਕੇ ਜਾੜਾ ਕਰਤਾ ਮੇਰਾ।
ਵੇ ਪੱਕਣਗੀਆਂ ਇੱਥੇ ਕੀ ਤੂੰ ਚਾਰ ਪਾਵੇਂਗਾ ਇਹਨਾਂ ਦਾ?
ਪੱਕਣੀਆਂ ਚਾਰ ਪਾਵੇਂਗਾ ਸਾਰਾ ਤੁਸੀਂ ਬੀ ਬਣ ਜੂ ਇਹਨਾਂ ਦਾ।
ਵੀ ਬਣ ਜੂਗਾ।
ਹਾਂ
ਲੈ ਫੜ ਵੀ ਕੀ ਤੂੰ ਉਹ ਕਰਨਾ
ਪਰੌਂਠੇ ਬਣਾਉਣੇ ਆ, ਪਰੌਂਠੇ ਖਾ ਲਈ।
ਪਰ ਹਾਂ, ਆਵਾਂ ਆਵਾਂ ਘਰੇ, ਘਰੇ ਆਵਾਂ ਆਵਾਂ।
ਹਾਂ ਹਾਂ, ਉਹ ਆ ਗਈ। ਹੈ ਆ ਤਾਂ ਜਾਈ ਤੇ ਸਰ ਤੇਰੇ ਟੂਹਾ ਦੇਖੀ ਕੁੱਟਦੇ।
ਤੇ ਡਾਂਗਾ ਪਤਾ ਕਿਵੇਂ ਪੈਣਗੀਆਂ।
ਪਰੌਂਠੇ ਖਵਾ ਦਊਂਗੀ ਪਰੌਂਠੇ।
ਹੈ ਪਰੌਂਠੇ ਤਾਂ ਤੈਨੂੰ ਖਵਾ ਦਾਂਗੇ ਪਹਿਲਾਂ ਤਾਂ, ਫਿਰ ਤੂੰ ਮੁੜ ਕੇ ਕਿਤੇ ਖੇਤ ਹੀ ਨਹੀਂ ਵੜਦਾ।
ਮੇਰੇ ਨਾਲ ਇੱਕ ਗੱਲ ਕਰਕੇ ਜਾਓ, ਮੂਲੀਆਂ ਤਾਂ ਲੈ ਜਾਓ, ਪਰੌਂਠੇ ਖਵਾ ਦਊਂਗੀ ਪਰੌਂਠੇ।
ਹਾਂ, ਪਰੌਂਠੇ ਪਰੌਂਠੇ ਦਾ ਭਾਈ ਪਤਾ ਨਹੀਂ ਹੈਗਾ ਕਿ ਸਾਡੇ ਤਾਂ ਆ ਰਿਹਾ ਹੈਗਾ ਘਰੇ ਮੁੰਡਾ ਤੇ ਆਏ ਨਹੀਂ ਪਤਾ ਤੇਰਾ ਟੂਹਾ ਲਮਕਾ ਦੇ।
ਹਾਂ, ਓਏ ਆੜੀ, ਤੂੰ ਜਦੋਂ ਕੰਜਰ ਦੇ ਪਰੌਂਠੇ ਖਵਾ ਦਾਂਗੀ ਹੈ।
ਮੈਂ ਕੀ ਕਹਾਂ, ਮੈਂ ਕੀ ਕਹਾਂ?
ਵਿੱਚ ਹੀ ਇਹਦਾ ਕੁੱਟਣਗੇ ਟੂਹਾ।
ਉਹ ਆੜੀ ਉਰੇ ਆ, ਕਹਿ ਦੇ।
ਸਾਡਾ ਉਹ ਆ ਰਿਹਾ ਡਰਾਈਵਰ ਭਰਾਵਾ ਘਰੇ, ਕੁੱਟੀ ਨਾ ਤੈਨੂੰ।
ਵਿੱਚ ਹੀ ਮੇਰਾ ਕੁੱਟਣਗੇ ਟੂਆ ਡਰਾਈਵਰ ਆ ਸਾਡਾ।
ਉਹ ਕੁਛ ਨਹੀਂ ਕਹਿੰਦੀਆਂ ਤੈਨੂੰ, ਨਾਲੇ ਤਾਂ ਕੰਜਰ ਦੇ ਮੇਰਾ ਜਾੜਾ ਕਰਾਈ ਜਾਂਦਾ ਤੂੰ।
ਜਾੜਾ ਫਿਰ ਚਾਰ ਮੂਲੀਆਂ ਨਾਲ ਕੀ ਫਰਕ ਪੈਂਦਾ ਤੈਨੂੰ?
ਆ ਕੱਚਾ ਧਨੀਆ ਤੋੜੀ ਜਾਂਦੀਆਂ, ਆ ਆ ਆ ਖਲਿਆਰਤਾ ਸਾਰਾ ਕੁਛ ਇਹਨੇ।
ਐਡੀ ਵੱਡੀ ਜ਼ਮੀਨ ਪੈ ਜਾਣ ਦਾ ਵੀ ਆ। ਕਿਤੇ ਨਹੀਂ ਖਿਲਾਰਿਆ ਹੈਗਾ।
ਹਾਂ, ਖਲਿਆਰਿਆ।
ਵੇ ਇਹਨਾਂ ਤੋਂ ਕੀ ਕਰਾਏਗਾ ਤੂੰ ਵੇ? ਚਾਰ ਮੂਲੀਆਂ ਨੇ।
ਸ਼ਰਮ ਸ਼ਰਮ ਮੰਨੋ, ਆ ਧਨੀਏ ਚ ਵੜ ਕੇ ਖੜ ਗਈ।
ਮੇਥਾ ਲੈ ਲੈ।
ਮੇਥਾ ਲੈ ਲੈ, ਮੇਥਾ ਮੇਥਾ।
ਜਵਾਕ ਨਹੀਂ ਚੱਲਣੀ ਤੇਰਾ ਕੋਈ ਬੜਾ ਝਾੜਾ ਦੋ ਦੋ ਅਸੀਂ ਮੂਲੀਆਂ
ਹਾਂ
ਹੋਰ ਕੀ
ਖਵਾ
ਹਾਂ,
ਆ, ਤੰਗ ਕਰਨ ਲੱਗ ਰਿਹਾ, ਵੜ ਗਿਆ ਤੇ ਰੋਜ਼ ਆਇਆ।
ਮਲੰਗ ਮੇਰੀ ਝੁੰਬੀ ਚ ਵੜ ਜਾ ਕਰੋ ਆ ਕੇ।
ਨਹੀਂ ਨਹੀਂ, ਮੇਰੀ ਗੱਲ ਸੁਣ, ਚੁੱਪ ਕਰ। ਨੀ ਇਹਨੂੰ ਕਹੇ ਆ ਜਾ ਕੇ ਤੈਨੂੰ ਪਰੌਂਠੇ ਖਵਾਵਾਂਗੇ ਤੇ ਉੱਥੇ ਵੀ ਭੂਟੋ ਹੀ ਭੂਟੋ ਕਟਵਾਵਾਂਗੇ।
ਦੇਖ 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 ਦੇਖ, ਮੇਰੀ ਝੁੰਬੀ ਚ ਆ ਜਾ ਕਰੋ।
ਹਾਂ ਹਾਂ, ਸਹੀ ਹੈ। ਵੇ ਤੂੰ ਮੇਰੀ ਗੱਲ ਸੁਣ ਵੇ, ਤੂੰ ਪਰੌਂਠੇ ਖਾ ਲਈ, ਆ ਜੀ ਵੇ ਉੱਥੇ ਆ ਰਿਹਾ।
ਹੂੰ
ਔਰ ਮੂਲੀਆਂ ਦੇ ਪਰੌਂਠੇ ਬਣਾਵਾਂਗੇ।
ਨੀ ਰਾਜੂ ਆ ਰਿਹਾ ਉੱਥੇ ਡਰਾਈਵਰ, ਤੇ ਵੀ ਉਹ ਵੀ ਖਾ ਦਾਂਗੇ।
ਹੂੰ, ਲੁੱਚੀਆਂ ਨਾਲੇ ਗੱਲਾਂ ਕਰਦੀਆਂ ਗਈਆਂ।
ਸ਼ਰਮ ਮੰਨੋ।
ਆ ਰਿਹਾ ਸਾਡਾ ਗੱਡੀ ਲੈ ਕੇ ਹੁਣ ਡਰਾਈਵਰ ਤੇ ਤੇਰੀ ਉਹੀ ਕੁੱਟੂ, ਦੇਖ ਲੈ ਫਿਰ ਲੋਟ ਹੀ ਨਹੀਂ ਆਉਣਾ ਤੂੰ।
ਮੈਂ ਤਾਂ ਉਹੀ ਉਹੀ ਗੱਲ ਕਰੀ ਸੀ ਤੇਰੇ ਨਾਲ ਮੈਂ।
ਆ ਹੋਰ ਕੁਛ ਨਹੀਂ ਪੀਜਾ ਏਡਾ ਵੱਡਾ ਬਾੜਾ ਰੱਖ ਗਿਆ।
ਓਏ ਆੜੀ ਆੜੀ, ਉਹ ਉਧਰ ਬਾਲੀਆਂ ਮੂਲੀਆਂ ਉਧਰ ਦੇਖ ਕੇ ਆ ਤੂੰ ਜਾ। ਆੜੀ ਇੱਧਰ ਆ, ਉੱਥੇ ਉਹ ਬਾਈ ਉਧਰ ਆ ਓਏ, ਉੱਥੇ ਪੱਟ ਲਿਆ ਯਾਰ, ਉਧਰ ਪੱਟ ਲਿਆ ਤੂੰ ਜਾ ਕੇ, ਪੱਟ ਲਿਆ ਪੱਟ ਲਿਆ।
ਇੱਧਰ ਕੁਛ ਨਹੀਂ ਹੈਗਾ ਗਾ।
ਨੀ ਮੁੰਡੇ ਟਾਲਦਾ ਨੀ, ਕਿੱਡਾ ਲੁੱਚਾ ਇਹ ਹਨਾ।
ਮੈਂ ਤਾਂ ਮੁੰਡੇ ਨੂੰ ਵੀ ਡਾਲਤਾ। ਮੈਂ ਕਿਹਾ ਗੱਲ ਸੁਣੀ, ਕਰਦੇ ਲੰਬਰ ਓਏ ਤੁਸੀਂ ਮੇਰੇ ਨਾਲ ਹੀ ਚੱਪਲਾਂ ਮਾਰੋਗੀਆਂ, ਨਾਲੇ ਤਾਂ ਜਾੜਾ ਕਰੀ ਜਾਂਦੀਆਂ, ਨਾਲੇ
ਚੱਪਲ ਲਾ ਲਾਈ ਬੜੀ ਸਾਰੇ ਤੇਰੇ ਪੈਰ 'ਚ ਆ। ਨਹੀਂ ਇਹ ਸਿੱਟ ਨਹੀਂ ਸਾਰਾ ਟਾਈਏ ਨੀ
ਓਏ ਕੁਛ ਨਹੀਂ ਹੈਗਾ।
ਉਹ ਮੁੰਡੇ ਓਏ ਹੈਗੀਆਂ ਆੜੀ ਮੂਲੀਆਂ ਇੱਧਰ।
ਸਿੱਟ ਲਾ, ਸਿੱਟ ਲਾ।
ਓ ਭੈਣ ਦਾ, ਮਾਰ ਦੋਗੀਆਂ ਮੈਨੂੰ ਤਾਂ। ਆ ਮਾਰਤਾ ਓਏ, ਆ ਮਾਰਤਾ ਬਾਪੂ ਓਏ,
ਕਿਆ ਹੁਣ ਠੀਕ ਰਹਿ ਗਿਆ?
ਆ ਮਾਰਤਾ ਓਏ।
ਮੈਂ ਬਾ ਨੰਬਰ
ਚਾਰ ਮੂਲੀਆਂ ਪੱਟਣ ਨੂੰ ਆਖਿਆ ਦੀ ਆ, ਕੀ ਫਰਕ ਪੈਂਦਾ ਤੈਨੂੰ?
ਆਇਆ ਓਏ, ਮੈਂ ਲਿਆਉਣਾ ਬੁੜੇ ਨੂੰ ਸਾਡੇ ਨੂੰ ਸੱਦ ਕੇ।
ਆਖਿਆ ਨੀ ਤੈਨੂੰ ਟਿਕ ਜਾ ਤੇ ਸੱਦ ਲੈ, ਸੱਦ ਲੈ ਜਾ।
ਆ ਲਿਆਉਣਾ, ਮਾਰਤਾ।
ਤੈਨੂੰ ਆਖਿਆ ਸੀ ਟਿਕ ਜਾ, ਟਿਕ ਜਾ।
ਓਏ ਓਏ,
ਚੋਦਾ ਨੰਬਰ ਦਾ ਲੈ।
ਹੁਣ ਵੀ ਜਾਣੇ ਏਡਾ ਏਡਾ।
ਮਾਰਤਾ ਮੈਨੂੰ। ਆਏ ਓਏ,
ਆ ਜਾ, ਭੱਜ ਜਾ। ਲੈਣਾ ਨੰਬਰ? ਨੰਬਰ ਲੈ ਕੇ ਜਾਣਾ?
ਮੈਂ ਲਿਆਉਣਾ, ਮੈਂ ਬੁੜੇ ਨੂੰ ਥਾਣੇ ਜਾਊਂਗਾ।
ਨੰਬਰ ਲੈਣਾ?
ਮਾਰਤਾ ਓਏ।
ਨੰਬਰ ਲੈਣਾ ਕਿ
ਉਹ ਕਰਦਾ, ਮੈਂ ਲਿਆਉਣਾ ਬੁੜੇ ਨੂੰ, ਮੈਂ ਲਿਆਉਣਾਗਾ।
ਨੰਬਰ? ਆ ਜੀ ਨਾਲ ਬੂਲ ਵਾਲੇ ਪਰੌਂਠੇ ਖਾਈ। ਆ ਜਾ, ਪਰੌਂਠੇ ਲੈ ਕੇ ਘਰੇ ਚੱਕ ਲੈ ਮੂਲ ਜਗਨ, ਆ ਜਾ, ਭੱਜ।
ਆ ਜਾ ਪੁੱਤ।
ਅੜਦਾ ਹੀ ਨਹੀਂ ਸੀ, ਕਿੱਦਾਂ ਦਾ ਲੱਗ ਰਿਹਾ ਸੀ।
ਕੱਟ ਦੇਖਣੇ।